ਖਾ ਲਈ ਦਵਾਈ? ਪਿਆ ਨਹੀਂ ਫਰਕ? ਅਜੇ ਨਹੀਂ ਫਰਕ ਪਿਆ, ਡ੍ਰਿਪ ਲਵਾ ਦਿੰਦੇ ਆ। ਮੈਂ ਕੀ ਕਹਿਣ ਡਿਆ ਵਾਂ? ਗੱਲ ਤਾਂ ਸੁਣ ਮੇਰੀ। ਉਹ ਗੱਲ ਤਾਂ ਸੁਣ ਲੈ ਮੇਰੀ। ਉਹ ਗੱਲ ਤਾਂ ਸੁਣ ਮੇਰੀ, ਕਾਹਦਾ ਗੁੱਸਾ ਵਾ ਤੈਨੂੰ?
ਕੀ ਹੋ ਗਿਆ ਤੁਹਾਨੂੰ? ਜਾਓ, ਮੈਂ ਨੀ ਤੁਹਾਡੇ ਨਾਲ ਬੋਲਣਾ ਬਸ।
ਕਿਉਂ ਬੋਲਣਾ ਕਿਉਂ ਨਹੀਂ ਆ? ਕੀ ਹੋ ਗਿਆ ਹੁਣ?
ਅਜੇ ਤੁਸੀਂ ਕਹਿੰਦੇ ਹੋਇਆ ਕੀ ਆ? ਹੁਣ ਉਹ ਰਹਿ ਕੀ ਗਿਆ ਵਾ? ਤੁਸੀਂ ਸਾਰੇ ਜਾਣਿਆਂ ਨੇ ਬਸ ਇੱਕ ਹੀ ਗੱਲ ਫੜੀ ਆ, ਦੂਜਾ ਵਿਆਹ ਕਰਾਉਣਾ, ਦੂਜਾ ਵਿਆਹ ਕਰਾਉਣਾ। ਬਸ ਗੱਲ ਇਹ ਆ ਕਿ ਗਰੀਬ ਘਰ ਦੀ ਆ, ਹੈਨਾ, ਇੱਕ ਗਰੀਬ ਦੀ ਧੀ ਆ, ਤੇ ਮੇਰੇ ਮਾਪੇ ਕੁਝ ਕਹਿੰਦੇ ਨਹੀਂ ਇੱਥੇ ਆ ਕੇ, ਤੇ ਨਾ ਹੀ ਮੈਂ ਦੱਸਦੀ ਆ। ਤੁਸੀਂ ਮੇਰੀ ਚੁੱਪ ਦਾ ਫਾਇਦਾ ਉਠਾਉਂਦੇ ਹੋ। ਇਹਦਾ ਮਤਲਬ ਇਹ ਨਹੀਂ ਆ।
ਉਹ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਆ।
ਮੇਰੀ ਗੱਲ ਸੁਣੋ ਹੁਣ, ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਚੁੱਪ ਵਾਂ ਨਾ ਤੇ ਮੈਨੂੰ ਬੋਲਣਾ ਨਹੀਂ ਆਉਂਦਾ। ਬਸ ਮੈਂ ਤੁਹਾਡੇ ਘਰ ਬਰਦਾਸ਼ਤ ਕਰਨੀ ਆ ਇੱਕ ਮਾਪਿਓ ਦੇ ਵਜ੍ਹਾ ਕਰਕੇ ਕਿ ਮੇਰੇ ਮਾਪਿਓ ਤੇ ਕੀ ਬੀਤੂਗੀ, ਉਹਨਾਂ ਨੂੰ ਦੱਸਾਂਗੀ ਤੇ ਕੀ ਬੀਤੂਗੀ।
ਉਹ ਯਾਰ
ਇਹ ਗੱਲ ਸੁਣ ਕੇ ਨਾ ਜਿਉਂਦਿਆਂ 'ਚ ਮਰ ਜਾਣਾ ਉਹਨਾਂ ਨੇ, ਪਰ ਤੁਹਾਡੇ ਸਿਹਤ ਤੇ ਕੋਈ ਅਸਰ ਨਹੀਂ। ਬਸ ਤੁਹਾਨੂੰ ਤੇ ਇੱਕ ਆਪਣਾ ਘਰ, ਜਾਇਦਾਦ, ਪੈਲੀ ਬੰਨਾ ਦਿਖਦਾ ਬਸ, ਹੋਰ ਕੁਛ ਨਹੀਂ ਦਿਖਦਾ, ਕਿਸੇ ਦੀ ਧੀ ਭੈਣ ਨਹੀਂ ਦਿਖਦੀ। ਬਸ ਤੁਸੀਂ ਸਾਰਿਆਂ ਨੇ ਹੁਣ ਇੱਕ ਹੀ ਰੱਟ ਫੜ ਲਈ ਆ ਕਿ ਦੂਸਰਾ ਵਿਆਹ ਕਰਾਉਣਾ। ਦੂਸਰਾ ਵਿਆਹ ਤੁਹਾਡੇ ਵਾਸਤੇ ਇੱਕ ਗੁੱਡੀ ਗੁੱਡੀ ਦਾ ਖੇਲ ਵਾ।
ਯਾਰ ਸਮਝਣ ਦੀ ਕੋਸ਼ਿਸ਼ ਕਰ ਸਾਨੂੰ।
ਮੈਂ ਇੰਨਾ ਚਿਰ ਹੋ ਗਿਆ ਸਮਝਣ ਹੀ ਦਈ ਆ, ਸਾਰਿਆਂ ਦੀ ਸੁਣਨ ਹੀ ਦਈ ਆ, ਢਿੱਡ 'ਚ ਪਾਣੀ ਆ, ਪਰ ਤੁਹਾਡੇ ਤੇ ਕੋਈ ਅਸਰ ਨਹੀਂ ਆ। ਇਹਦਾ ਮਤਲਬ ਇਹ ਨਹੀਂ ਆ ਕਿ ਦੂਜੇ ਵਿਆਹ ਕਰਕੇ ਹੀ ਬੱਚੇ ਆਣਗੇ ਘਰ ਦੇ ਵਿੱਚ। ਮੈਨੂੰ ਵੀ ਕਿਸੇ ਨੇ ਸਲਾਹ ਦਿੱਤੀ ਆ ਕਿ ਬੱਚਾ ਗੋਦ ਵੀ ਲੈ ਸਕਦੇ ਆ। ਜੇ ਮੇਰੀ ਜਗ੍ਹਾ ਕੋਈ ਹੋਰ ਵੀ ਹੋਵੇ ਨਾ, ਤੇ ਉਹ ਵੀ ਜਗ੍ਹਾ ਨਹੀਂ ਦਊਗੀ ਆਪਣੀ। ਮੈਂ ਕਿੱਦਾਂ ਦੇ ਦੇਵਾਂ ਆਪਣੀ ਜਗ੍ਹਾ? ਗਰੀਬ ਘਰ ਦੀ ਜ਼ਰੂਰ ਆ, ਪਰ ਮੈਂ ਆਪਣੀ ਜਗ੍ਹਾ ਕਿਸੇ ਨੂੰ ਨਹੀਂ ਦੇ ਸਕਦੀ ਤੇ ਨਾ ਹੀ ਦਵਾਂਗੀ।
ਯਾਰ
ਇੱਥੋਂ ਤੱਕ ਕਿ ਕੋਈ ਔਰਤ ਮਰ ਵੀ ਜਾਊਗੀ ਤਾਂ ਵੀ ਆਪਣਾ ਘਰ ਨਹੀਂ ਛੱਡਦੀ, ਤੇ ਮੈਂ ਕਿੱਦਾਂ ਛੱਡਦਾ ਜੀ?
ਦੇਖੋ ਯਾਰ, ਸੁਣੋ ਮੇਰੀ ਗੱਲ ਸੁਣੋ। ਇੰਨਾ ਚਿਰ ਹੋ ਗਿਆ ਸਾਡੇ ਵਿਆਹ ਨੂੰ, 4-5 ਸਾਲ ਬੀਤ ਗਏ ਆ। ਇਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਕੀਤੀ?
ਜੇ ਹੁਣ ਮੈਂ ਤੁਹਾਡੇ ਨਾਲ ਇਹ ਗੱਲ ਤਾਂ ਕਰਕੇ ਕੀਤੀ ਆ, ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਓ, ਤੁਹਾਡੀ ਕੋਈ ਜਗ੍ਹਾ ਨਹੀਂ ਲੈਂਦਾ। ਤੇ ਜੇ ਕੋਈ ਅਸੀਂ ਕਰਨ ਵੀ ਡਏ ਆ, ਜੋ ਕੁਝ ਵੀ ਹੈਗਾ ਆਪਣੇ ਔਲਾਦ ਦੀ ਖਾਤਰ ਹੀ ਕਰਨ ਡਏ ਆ ਆਪਾਂ।
ਇਹ ਸਭ ਕਹਿਣ ਦੀਆਂ ਗੱਲਾਂ ਨੇ। ਪਹਿਲਾਂ ਸਾਰੇ ਇਦਾਂ ਹੀ ਕਹਿੰਦੇ ਹੁੰਦੇ ਨੇ, ਮੁੜ ਕੇ ਬਦਲ ਜਾਂਦੇ ਹੁੰਦੇ ਨੇ ਸਾਰਿਆਂ ਦੇ ਮੂੰਹ। ਇਹ ਬਸ ਕਹਿਣ ਦੀਆਂ ਗੱਲਾਂ ਨੇ। ਮੈਂ ਇਹ ਕੰਮ ਨਹੀਂ ਹੋਣ ਦੇਣਾ ਤੇ ਬਸ ਨਹੀਂ ਹੋਣ ਦੇਣਾ ਬਸ।
ਮੈਂ ਤੁਹਾਡੇ ਨਾਲ ਜਦੋਂ ਵਾਅਦਾ ਕਰਦਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ, ਕੋਈ ਨਹੀਂ ਬਦਲੂਗਾ, ਜਿੱਦਾਂ ਹੈਗਾ ਉਦਾਂ ਹੀ ਰਹੂਗਾ, ਤੇ ਫਿਰ ਤੁਸੀਂ ਮੇਰੀ ਗੱਲ ਦਾ ਕਿਉਂ ਨਹੀਂ ਯਕੀਨ ਕਰਦੇ? ਜੇ ਮੈਂ ਤੁਹਾਡੇ ਨਾਲ ਪਹਿਲਾਂ ਇੰਨਾ ਸਾਥ ਦਿੱਤਾ ਤੁਹਾਡਾ, ਤੇ ਹੁਣ ਨਾ ਦਊਂਗਾ? ਤੁਹਾਨੂੰ ਵਿਸ਼ਵਾਸ ਹੈ ਨਹੀਂ ਮੇਰੇ ਤੇ ਕੀ?
ਘਰ ਵਿੱਚ ਕੰਮ ਨਹੀਂ ਹੋਣ ਦੇਣਾ। ਮੇਰਾ ਵੀ ਘਰ ਵਿੱਚ ਪੂਰਾ ਹੱਕ ਵਾ। ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਬੋਲਦੀ ਨਹੀਂ ਤੇ ਮੇਰੇ ਘਰ ਵਿੱਚ ਕੋਈ ਹੱਕ ਹੀ ਨਹੀਂ ਆ। ਮੇਰੀ ਜਗ੍ਹਾ ਕੋਈ ਹੋਰ ਵੀ ਹੁੰਦੀ ਨਾ ਤੇ ਉਹ ਵੀ ਆਪਣੀ ਜਗ੍ਹਾ ਕਿਸੇ ਨੂੰ ਨਹੀਂ ਦਊਗੀ। ਇੱਕ ਔਰਤ ਆਪਣਾ ਘਰ ਕਦੀ ਨਹੀਂ ਛੱਡਦੀ। ਨਾਲ ਮੈਂ ਇਸ ਘਰ ਵਿੱਚ ਵਿਆਹ ਕੇ ਆਈ ਆ। ਬੱਚਾ ਲੈਣ ਵਾਸਤੇ ਹੋਰ ਵੀ ਰਾਹ ਹੈਗੇ ਨੇ, ਬੱਚਾ ਅਡੋਪਟ ਕਰ ਸਕਦੇ ਆ। ਇਹਦਾ ਮਤਲਬ ਇਹ ਨਹੀਂ ਕਿ ਦੂਸਰੀ ਘਰ ਵੀ ਜਾਓਗੇ ਫੇਰ ਹੀ ਆਣਗੇ ਬੱਚੇ। ਪਰ ਮੈਂ ਇਹ ਘਰ ਵਿੱਚ ਕੰਮ ਨਹੀਂ ਹੋਣ ਦੇਣਾ ਬਸ।
ਚੱਲ
ਅੱਜ ਮੈਨੂੰ ਹਾਰ ਕੇ ਅੱਕ ਕੇ ਬੋਲਣਾ ਪਿਆ ਵਾ।
ਚੱਲ ਠੰਡੀ ਹੋਇਆ ਥੋੜਾ, ਦਿਮਾਗ ਠੰਡਾ ਰੱਖ, ਫੇਰ ਐਵੇਂ ਤੇਰਾ ਬੀਪੀ ਵੱਧ ਘਟ ਜਾਊਗਾ। ਹੁਣ ਇਹ ਤਾਂ ਦਵਾਈ ਖਾਧੀ ਆ ਤੂੰ।
ਤੁਹਾਨੂੰ ਬੀਪੀ ਨਾਲ ਕੀ ਮਤਲਬ ਆ? ਮੈਂ ਮਰਾਂ ਜੀਵਾਂ, ਬਸ ਤੁਹਾਨੂੰ ਕੋਈ ਮਤਲਬ ਨਹੀਂ ਆ। ਬਸ ਤੇ ਬਸ ਤੁਹਾਨੂੰ ਇੰਨਾ ਪਤਾ ਵਾ ਕਿ ਮੇਰੀ ਮੰਮੀ ਇਹ ਹਾਲਾਤਾਂ ਦੇ ਵਿੱਚ ਵਾ, ਪਰ ਸਾਡੇ ਬਾਰੇ ਕੋਈ ਨਹੀਂ ਫਿਕਰ ਹੈਗੀ।
ਮੈਂ ਤੈਨੂੰ ਕਦੋਂ ਦਾ ਕਿਹਾ ਨਾ ਸ਼ਾਂਤ ਹੋ ਜਾ, ਹੁਣ ਆਉਣ ਡਿਆ ਪਿਆ ਨਾ ਚੱਕਰ। ਮੈਂ ਕੀ ਕਰਾਂ ਹੁਣ? ਤੂੰ ਵੀ ਮੇਰੇ ਅਗਾੜੀ ਰੋਨੀ ਆ, ਮੰਮੀ ਵੀ ਮੇਰੇ ਅਗਾੜੀ ਰੋਂਦੀ ਆ। ਮੈਂ ਹੁਣ ਕਿਹੜੇ ਪਾਸੇ ਜਾਵਾਂ, ਮੈਨੂੰ ਦੱਸ ਦਿਓ ਕੁਝ, ਮੈਂ ਕੀ ਕਰਾਂ?
ਤੇ ਮੈਂ ਦੱਸਾਂ ਕਿਹਨੂੰ ਬੋਲ ਕੇ ਹੋਰ? ਇੱਥੇ ਸੁਣਨ ਵਾਲਾ ਮੇਰਾ ਹੈ ਕੌਣ ਵਾ? ਸਾਰੇ ਤੇ ਤੁਹਾਡੇ ਪਾਸੇ ਆ। ਮੈਂ ਤਾਂ ਇਸ ਘਰ ਵਿੱਚ ਇਕੱਲੀ ਆ ਨਾ। ਮੇਰੇ ਮਾਪੇ ਵਿਚਾਰੇ ਉਹ ਵੀ ਮੰਜੇ ਦੇ ਉੱਪਰ ਵਾ। ਕਿਹਨੂੰ ਦੱਸਾਂ ਮੈਂ? ਮੇਰਾ ਤੇ ਇੱਥੇ ਕੋਈ ਸੁਣਨ ਵਾਲਾ ਵੀ ਹੈ ਨਹੀਂ।
ਤੇ ਯਾਰ ਮੈਂ ਤੇਰੇ ਨਾਲ ਹੀ ਆ ਨਾ। ਵੇਖੋ, ਜਦੋਂ ਦੀ ਆਪਣੀ ਮੈਰਿਜ ਹੋਈ ਆ, ਜੋ ਤੁਸੀਂ ਕਿਹਾ ਮੈਂ ਕਰਦਾ ਰਿਹਾ ਵਾਂ ਨਾ। ਜੇ ਨਹੀਂ ਕਰਦਾ ਤਾਂ ਫੇਰ ਕਹੋ। ਮੈਂ ਤਾਂ ਫਾਈਸ ਫਸ ਗਿਆ ਵਾਂ, ਤੁਹਾਡੀ ਦੋਵਾਂ ਦੀ ਟੈਨਸ਼ਨ ਮੈਨੂੰ, ਤੇ ਮੈਂ ਹੁਣ ਕੀ ਕਰਾਂ? ਮੇਰੀ ਵੀ ਫੀਲਿੰਗਾਂ ਨੂੰ ਸਮਝੋ ਨਾ ਕੋਈ ਵੀ ਮੈਨੂੰ ਕਿੰਨੀ ਟੈਨਸ਼ਨ ਵਾ ਤੁਹਾਡੀ ਦੋਵਾਂ ਦੀ।
ਕੀ ਹੋ ਗਿਆ ਆ? ਇੰਨਾ ਅੱਜ ਰੌਲਾ ਪਾਇਆ ਆ, ਅੱਗੇ ਤਾਂ ਘਰ ਚ ਕਦੀ ਏਡੀ ਉੱਚੀ ਆਵਾਜ਼ ਨਹੀਂ ਆਈ। ਤੇਰੀ ਅੱਜ ਬੜੀ ਜ਼ੁਬਾਨ ਗਿੱਠ ਦੀ ਲੰਮੀ ਹੋਈ ਆ। ਤੇ ਇਹ ਕੀ ਆਂਦੀ ਆ ਹੁਣ?
ਕੁਝ ਨਹੀਂ ਮੰਮੀ, ਉਹ ਦੂਜੇ ਵਿਆਹ ਦੀ ਗੱਲ ਕਰਨ ਡੇ ਸੀ ਤੇ ਕਹਿਣ ਡੇ ਨਹੀਂ ਕਰਨਾ।
ਕਿਉਂ ਕਰਨਾ ਕਿਉਂ ਨਹੀਂ? ਇਹਦੀ ਚੱਲਣੀ ਆ? ਚੱਲਣੀ ਤੇ ਮੇਰੀ ਆ, ਜੋ ਮੈਂ ਆਖੂੰਗੀ ਉਹ ਹੀ ਹੋਊਗਾ। ਹਜੇ ਤਾਈਂ ਨਾ ਮੈਂ ਗੱਲ ਕਿਸੇ ਦੀ ਕਰਨ ਦਿੱਤੀ ਆ ਤੇ ਨਾ ਮੈਂ ਕਰਨ ਦੇਣੀ ਆ।
ਮੰਮੀ ਕਿਉਂ? ਆ ਕੀ ਗੱਲ, ਘਰ ਵਿੱਚ ਮੇਰਾ ਕੋਈ ਹੱਕ ਨਹੀਂ ਹੈਗਾ? ਅੱਜ ਤੱਕ ਮੈਂ ਤੁਹਾਡੇ ਅਗਾੜੀ ਚੁੱਪ ਆ, ਮੈਂ ਬੋਲਦੀ ਨਹੀਂ ਆ, ਪਰ ਤੁਸੀਂ ਮੇਰੀ ਚੁੱਪ ਦਾ ਫਾਇਦਾ ਉਠਾਉਂਦੇ ਹੋ। ਪਰ ਮੈਂ ਇਹ ਕੰਮ ਨਹੀਂ ਹੋਣ ਦੇਣਾ ਮੰਮੀ। ਮੈਂ ਆਪਣੀ ਜਗ੍ਹਾ ਕਿਸੇ ਹੋਰ ਨੂੰ ਨਹੀਂ ਦੇ ਸਕਦੀ ਤੇ ਨਾ ਹੀ ਦੇਣੀ ਆ।
ਕਿਉਂ ਨਹੀਂ ਦੇ ਸਕਦੀ? ਅਸੀਂ ਆਪਣੇ ਵਾਰਸ ਵਾਸਤੇ ਕੁਝ ਵੀ ਕਰ ਸਕਦੇ ਆ।
ਆਪਣੇ ਵਾਰਸ ਕਰਕੇ? ਤੇ ਕੀ ਗੱਲ, ਮੈਂ ਨਹੀਂ ਕਿਸੇ ਦਾ ਵਾਰਸ?
ਚਲੋ ਠੰਡੇ ਸੁਭਾਅ ਨਾਲ, ਥੋੜਾ ਠੰਡੇ ਸੁਭਾਅ ਨਾਲ ਗੱਲ ਕਰ।
ਨਹੀਂ, ਚੱਲ ਵਾਰਸ ਤੇ ਹੈਗੀ ਆ।
ਯਾਰ ਮੇਰਾ ਕੋਈ ਘਰ ਵਿੱਚ ਹੱਕ ਨਹੀਂ ਹੈਗਾ?
ਇਹ ਸਾਰਾ ਹੱਕ ਹੈਗਾ ਤੇਰਾ, ਅਸੀਂ ਕੋਈ ਮਨਾ ਕਰਨ ਦੇ ਵੀ ਤੇਰਾ ਕੋਈ ਹੱਕ ਨਹੀਂ ਹੈਗਾ, ਅਸੀਂ ਤੇ ਕਹਿੰਦੇ ਤੇਰਾ ਹੱਕ ਵਾ, ਤੇ ਤੇਰੇ ਨਾਲ ਇੱਕ ਗੱਲ ਹੀ ਕੀਤੀ ਆ ਨਾ।
ਮੈਂ ਵੀ ਤਾਂ ਕਿਸੇ ਦੀ ਧੀ ਆ ਨਾ। ਮੈਂ ਵੀ ਤਾਂ ਕਿਸੇ ਦੀ ਧੀ ਆ ਨਾ। ਕਿਸੇ ਦੀ ਧੀ ਨੂੰ ਧੱਕਾ ਦੇ ਕੇ ਤੁਸੀਂ ਆਪਣੇ ਬੱਚੇ ਪਾਓਗੇ, ਇਹ ਕਿੱਥੇ ਲਿਖਿਆ ਵਾ?
ਚੱਲ ਇੰਨਾ ਚਿਰ 4-5 ਸਾਲ ਹੋ ਚੱਲੇ ਤੈਨੂੰ ਵੇਖਦੇ ਨੂੰ, ਹੈਂ।
ਇਨਸਾਫ ਦੀ ਗੱਲ ਕਰੋ।
ਚੱਲ ਮਹਾਰਾਜ ਨੇ ਨਹੀਂ ਸੁਣੀ, ਚੱਲ ਮਹਾਰਾਜ ਆਊਗੀ ਦੂਜੀ ਤੇ ਮਹਾਰਾਜ ਉਹਦੀ ਵੀ ਸੁਣ ਲੂਗਾ। ਚੱਲ ਤੇਰੀ ਵੀ ਕਦਰ ਤੇ ਉਹਦੀ ਵੀ ਕਦਰ ਹੋ ਜੂਗੀ।
ਤੇ ਜੇ ਮੰਮੀ ਕੱਲ ਨੂੰ ਦੂਜੀ ਦੇ ਨਾ ਹੋਇਆ ਫਿਰ ਤੁਸੀਂ?
ਕਿਉਂ ਨਾ ਹੋਊਗਾ? ਦੂਜੇ ਦੇ ਕਿਹੜਾ ਮਾਂਹ ਮਾਰੇ ਆ? ਜੇ ਤੇਰੇ ਕੁੱਖੋਂ ਨਹੀਂ ਹੋਇਆ ਤੇ ਉਹਦੀ ਕੁੱਖੋਂ ਵੀ ਨਹੀਂ ਹੋਣਾ। ਇਹ ਰੱਬ ਬੜੇ ਰੰਗਾਂ 'ਚ ਰਾਜੀ ਆ।
ਚਲੋ ਛੱਡੋ, ਦੋਨੋਂ ਜਾਣੀਆਂ ਛੱਡੋ। ਮੰਮੀ, ਇੱਕ ਆਈਡੀਆ ਹੈਗਾ ਦਿਮਾਗ ਵਿੱਚ, ਕਿਉਂ ਨਾ ਬੱਚਾ ਅਸੀਂ ਅਡਾਪਟ ਕਰ ਲਈਏ?
ਨਹੀਂ, ਮੈਂ ਨਹੀਂ ਇਹ ਕੰਮ ਹੋਣ ਦੇਣਾ ਨਾ ਮੈਂ ਮੰਨ ਨਹੀਂ ਨਾ ਹੋਣ ਦੇਣਾ ਮੈਂ ਕੰਮ।
ਕਿਉਂ ਨਹੀਂ ਹੋਣ ਦੇਣਾ ਮੰਮੀ? ਕਿਉਂ ਮੰਮੀ, ਐਡੀ ਵੀ ਨਹੀਂ ਗੱਲ ਹੈਗੀ। ਜੇ ਦੂਜਾ ਵਿਆਹ ਕਹਿੰਦੇ ਆ ਨਾ ਵੀ ਲੋੜ ਅਨੁਸਾਰ ਕਰਦੇ ਆ, ਤੇ ਬੱਚਾ ਗੋਦ ਵੀ ਲੋੜ ਅਨੁਸਾਰ ਲੈਂਦੇ ਆ। ਏਡੀ ਗੱਲ ਨਹੀਂ ਆ ਵੀ ਦੂਜੀਆਂ ਘਰ ਵਿੱਚ ਆਉਣ ਤਾਂ ਫੇਰ ਹੀ ਬੱਚੇ ਆਣਗੇ। ਅਸੀਂ ਬੱਚਾ ਗੋਦ ਵੀ ਲੈ ਸਕਦੇ ਆ।
ਮੰਮੀ ਤੂੰ ਵੈਸੇ ਉਹਨਾਂ ਗੱਲ ਤੇ ਠੀਕ ਕਰਨ ਦੀ ਆ, ਦੂਜੇ ਵਿਆਹ ਕਰਨ ਨਾਲੋਂ ਆਪਾਂ ਬੱਚਾ ਗੋਦ ਹੀ ਲੈ ਲੈਨੇ ਆ।
ਨਹੀਂ, ਮੈਂ ਨਹੀਂ ਕੋਈ ਬਗਾਨਾ ਖੂਨ ਆਪਣੇ ਘਰ ਚ ਪਾਲਣ ਦੇਣਾ। ਚਾਹੀਦਾ ਬਸ ਆਪਣਾ ਹੀ ਵੰਸ਼ ਚਾਹੀਦਾ ਆ। ਮੈਂ ਬਗਾਨਾ ਨਿਆਣਾ ਨਹੀਂ ਪਾਲਣਾ ਤੇ ਨਾ ਹੀ ਮੈਂ ਪਾਲਣ ਦੇਣਾ ਆ। ਇਹ ਆ ਵੀ ਤੈਨੂੰ ਇੰਨਾ ਚਿਰ ਹੋ ਗਿਆ ਪਿਆਰ ਨਾਲ ਤੈਨੂੰ ਰੱਖਿਆ ਅਸੀਂ, ਕਦੇ ਤੈਨੂੰ ਫਿਲਮ ਵੀ ਨਹੀਂ ਅਸੀਂ ਆਖੀ। ਅੱਜ ਤੇਰੀ ਜ਼ੁਬਾਨ ਹੀ ਗਿੱਠ ਲੰਮੀ ਹੋ ਗਈ ਆ ਕਿਤੇ।
ਮੰਮੀ ਜੀ, ਇੰਨਾ ਚਿਰ ਮੈਂ ਬੋਲੀ ਨਹੀਂ ਆ। ਜੇ ਅੱਜ ਮੈਂ ਬੋਲ ਹੀ ਪਈ ਆ ਨਾ, ਤੇ ਤੁਸੀਂ ਮੈਨੂੰ ਸੁਣਾਤਾ ਗਿੱਠ ਲੰਮੀ ਜ਼ਬਾਨ ਵਾ। ਚੁੱਪ ਰਹਿਣ ਦੇ ਵਿੱਚ ਵੀ ਤੁਸੀਂ ਇਹੋ ਹੀ ਕਹਿਣਾ ਸੀ ਵੀ ਇਹਦੀ ਗਿੱਠ ਲੰਮੀ ਜ਼ਬਾਨ ਆ, ਤੇ ਅੱਜ ਜੇ ਮੈਂ ਬੋਲ ਪਈ ਆ, ਤੁਸੀਂ ਅੱਜ ਫੇਰ ਉਹੀ ਗੱਲ ਕਹਿਤੀ ਹੈ ਕਿ ਇਹਦੀ ਗਿੱਠ ਲੰਮੀ ਜ਼ਬਾਨ ਆ।
ਤੈਨੂੰ ਵੇਖ ਲਾ।
ਉਹ ਤੁਸੀਂ ਦੋਨੋਂ ਜਾਣੇ ਮੰਮੀ ਚੁੱਪ ਕਰੋ। ਮੈਂ ਕੀ ਕਰਾਂ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ।
ਨਹੀਂ, ਇਹਨੂੰ ਪਿਆਰ ਨਾਲ ਇੰਨਾ ਚਿਰ ਹੋ ਗਿਆ ਰੱਖਿਆ ਨੂੰ, ਜੇ ਅੱਜ ਇਹ ਗੱਲ ਅਸੀਂ ਆਖ ਦਿੱਤੀ ਆ ਤੇ ਇਹ ਤੇ ਚੜ੍ਹ ਪਹਾੜੀ ਗਈ ਆ ਕਿਤੇ।
ਉਹ ਰੱਬ ਦਾ ਵਾਸਤਾ, ਤੁਸੀਂ ਦੋਵੇਂ ਜਣੇ ਚੁੱਪ ਕਰ ਜਿਓ।
ਬਸ ਮੈਨੂੰ ਆਪਣੇ ਘਰ ਦਾ ਹੀ ਵਾਸ ਚਾਹੀਦਾ। ਮੈਂ ਕੋਈ ਗੋਦ ਬੱਚਾ ਨਹੀਂ ਲੈਣਾ ਤੇ ਨਾ ਹੀ ਮੈਂ ਲੈਣ ਦੇਣਾ ਆ। ਹੱਦ ਹੋ ਗਈ ਆ, ਕਿੱਡੇ ਇਹਦੇ ਅੱਜ ਪਰ ਨਿਕਲ ਆਏ ਆ। ਖਦੇ ਪਏ ਕਿੰਨੇ ਇਹਨੂੰ ਉਸ ਪੁੱਠੀ ਸਲਾਹ ਦਿੱਤੀ ਆ। ਦੇਖਾਂ ਅੱਜ ਕਿੱਡੀ ਇਹਦੀ ਜ਼ੁਬਾਨ ਖੁੱਲੀ ਆ। ਇਹ ਤਾਂ ਕਦੇ ਦੰਦ ਤੋਂ ਦੰਦ ਨਹੀਂ ਚੁੱਕਦੀ ਹੁੰਦੀ ਸੀਗੀ। ਅੱਜ ਇਹਨੂੰ ਪਤਾ ਨਹੀਂ ਕੀ ਹੋ ਗਿਆ, ਕਿੰਨੇ ਇਹਨੂੰ ਸਿਖਾਲ ਦਿੱਤਾ ਆ। ਚੰਗਾ, ਮੈਂ ਕਰਦੀ ਕੁੜੀ ਨੂੰ ਫੋਨ, ਉਹੀ ਆਣ ਕੇ ਇਹਨੂੰ ਜਰਾ ਕੁ ਸਮਝਾਊਗੀ। ਉਸੇ ਤੋਂ ਜਰਾ ਕੁ ਡਰਦੀ ਆ, ਹੋਰ ਤੇ ਮੇਰੇ ਤੋਂ ਤਾਂ ਅੱਜ ਕਿੰਨਾ ਬੋਲੀ ਮੇਰੇ ਅੱਗੇ ਕਿਤੇ। ਹੈਲੋ। ਕੀ ਕਰਦੀ ਕਮਲ? ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਕਦੋਂ ਦੀ ਤੂੰ ਤੁਰੀ ਆਂ, ਹਜੇ ਆਈ ਨਹੀਂ ਕਵਲ ਤੂੰ? ਆਉਣ ਡਈ ਆ? ਚੱਲ ਆ ਜਾ, ਘਰ ਤੇ ਖਲਾਰੇ ਬੜੇ ਪਏ ਆ। ਕਹਿੰਦੇ ਤਾਂ ਆਣ ਕੇ ਤੈਨੂੰ ਆਪੇ ਪਤਾ ਲੱਗ ਜੂਗਾ ਕਿ। ਚੱਲ ਆ ਜਾ ਫਿਰ ਛੇਤੀ। ਅੱਛਾ, ਚੱਲ ਚੰਗਾ।
ਅੱਜ ਗੱਲ ਨਿਬੇੜ ਹੀ ਦੇਣੀ ਆ ਰੋਜ਼ ਦੀ ਕਿਚ ਕਿਚ ਨਾਲੋਂ। ਹਜੇ ਤਾਈਂ ਆਈ ਨਹੀਂ ਕੁੜੀ, ਮੈਨੂੰ ਤਾਂ ਕਿਤੇ ਠੰਡਾ ਨਹੀਂ ਕੱਢਣ ਡਿਆ। ਛੇਤੀ ਆ ਜਾਵੇ ਕਿਤੇ, ਕਦੋਂ ਦੀ ਤੁਰੀ ਆ, ਹਜੇ ਤਾਈਂ ਆਈ ਨਹੀਂ ਕਿਤੇ। ਚੱਲ ਆ ਹੀ ਗਈ ਆ ਕਿਤੇ, ਕਦੋਂ ਦੀ ਇਹਨੂੰ ਮੈਂ ਉਡੀਕਣ ਡਈ ਆਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਈ? ਕਦੋਂ ਦੀ ਤੈਨੂੰ ਮੈਂ ਉਡੀਕਣ ਡਈ ਆ।
ਕੀ ਹੋ ਗਿਆ? ਬੜੇ ਤੁਸੀਂ ਹੋਏ ਹੋ ਨਰਵਸ ਜੇ।
ਹੋਣਾ ਕੀ ਆ, ਅੱਜ ਤੇ ਬਹੁਤ ਗੜਬੜ ਹੋਣ ਡਈ ਘਰ ਦੇ ਵਿੱਚ।
ਕਿਉਂ, ਕੀ ਹੋ ਗਿਆ ਹੁਣ?
ਉਹ ਆਂਦੀ ਮੈਂ ਦੂਜਾ ਵਿਆਹ ਨਹੀਂ ਕਰਨ ਦੇਣਾ ਤੇ ਅਸੀਂ ਗੋਦ ਬੱਚਾ ਲੈ ਲੈਣਾ।
ਅੱਛਾ। ਹਾਂ।
ਮੈਂ ਗੋਦ ਬੱਚਾ ਲੈਣ ਨਹੀਂ ਦੇਣਾ।
ਅੱਛਾ, ਗੋਦ ਬੱਚਾ ਲੈ ਲੈਣਾ ਵਾ। ਇਹ ਆਂਦੀ ਹੋਣੀ ਬਗਾਨਾ ਖੂਨ ਲਿਆ ਕੇ ਪਾਲਾਂ ਵੀ ਮੈਂ ਕਿਸੇ ਦਾ। ਇਹ ਕੰਮ ਨਹੀਂ ਹੋਣਾ ਵੀ, ਇਹਦੇ ਨਹੀਂ ਮੈਂ ਚੱਲਣ ਦੇਣੀ ਘਰ 'ਚ। ਜਿੰਨਾ ਚਿਰ ਤੱਕ ਅਸੀਂ ਹੈਗੇ ਨਾ, ਉਦੋਂ ਤੱਕ ਇਹਦੇ ਨਹੀਂ ਇਹ ਘਰ 'ਚ ਚੱਲਣੀ ਵੀ।
ਅੱਜ ਤੇ ਇਹ ਬੋਲੀ ਬੜਾ ਆ ਮੇਰੇ ਅੱਗੇ ਵੀ ਤੇ ਮੁੰਡੇ ਅੱਗੇ ਵੀ, ਪਤਾ ਨਹੀਂ ਕਿੱਥੋਂ ਇਹਦੀ ਅੱਜ ਜ਼ੁਬਾਨ ਇੰਨੀ ਖੁੱਲ ਗਈ ਕਿਤੇ।
ਹੂੰ। ਅੱਛਾ। ਕੋਈ ਨਹੀਂ, ਮੈਂ ਪੁੱਛਦੀ ਆ ਨਾ ਇਹਨੂੰ ਸਲਾਹਾਂ ਕੌਣ ਦਿੰਦਾ ਰਹਿੰਦਾ ਵਾ? ਅਜੇ ਤੱਕ ਇੰਨਾ ਚਿਰ ਹੋ ਗਿਆ, ਉਦੋਂ ਦਾ ਤਾਂ ਕਿਸੇ ਨੇ ਕਿਹਾ ਨਹੀਂ ਵੀ ਗੋਦ ਬੱਚਾ ਲੈਣਾ। ਅੱਜ ਇਹਨੂੰ ਕਿੱਥੋਂ ਸਲਾਹ ਮਿਲ ਗਈ ਆ?
ਕੀ ਪਤਾ ਇਹਨੂੰ ਕਿਹਨੇ ਸਲਾਹ ਦੇਤੀ ਆ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਘਰ ਰਿਹਾ ਕਰੋ ਵੀ, ਅੱਜ ਸੱਤ ਬਗਾਨੇ ਆਉਂਦੇ ਆ ਤੇ ਕਈ ਕੁਝ ਕਹਿ ਜਾਂਦੇ ਹੋਣੇ ਇਹਨੂੰ।
ਹੁਣ ਨਾ ਕੈਮਰੇ ਠੀਕ ਕਰਾਉਣੇ ਪੈਣੇ ਆ, ਨਾਲੇ ਨਾ ਚੰਗੀ ਤਰ੍ਹਾਂ ਇਹਨੂੰ ਸਮਝਾ ਕੇ ਜਾਵੀਂ ਜਿਹੜਾ ਇੰਨਾ ਬੋਲਦੀ ਆ ਕਿਤੇ।
ਕੋਈ ਨਹੀਂ, ਅੱਜ ਇਹਦੀ ਮੈਂ ਜ਼ਬਾਨ ਵੱਢ ਕੇ ਜਾਨੀ ਆ। ਇਹ ਜਿਹੜੀ ਜ਼ਿਆਦਾ ਬੋਲਣਾ ਗਿੱਝ ਗਈ ਆ ਨਾ, ਕੋਈ ਨਹੀਂ ਮੈਂ ਪੁੱਛਦੀ ਆ ਬਣਾ। ਅੱਜ ਬੋਲੀ ਆ ਨਾ ਮੰਮੀ ਤੇਰੇ ਅੱਗੇ, ਗਾਂਹ ਤੋਂ ਨਹੀਂ ਬੋਲੂਗੀ। ਇਹਦੀ ਜ਼ਬਾਨ ਐਹੀ ਮੈਂ ਵੱਢ ਕੇ ਜਾਊਂਗੀ ਨਾ ਤੇ ਵੇਖੀ ਸਹੀ ਕਿੱਦਾਂ ਕੰਨ 'ਚ ਪਾਈ ਨਾ ਰੜਕੂਗੀ।
ਕਵਲ ਰੋਟੀ ਪਾਣੀ ਖਾਧਾ ਆ?
ਮੰਮੀ ਰੋਟੀ ਪਾਣੀ ਸੁੱਜਣ ਡਈ ਆ, ਉਹ ਹੈ ਕਿੱਥੇ ਮੈਨੂੰ ਦੱਸੋ ਸਹੀ, ਮੈਂ ਹੁਣੇ ਪੁੱਛਾਂ ਉਹਨੂੰ।
ਉਹ ਕੋਠੇ ਤੇ ਚੜੀ ਆ।
ਚਲੋ ਆਓ ਫਿਰ ਉੱਤੇ ਹੀ, ਉਹਨੂੰ ਉੱਥੇ ਜਾ ਕੇ ਮੈਂ ਪੁੱਛਦੀ ਆ।
ਚਲੋ।
ਦੀ ਸਤਿ ਸ਼੍ਰੀ ਅਕਾਲ।
ਕਾਹਦੀ ਸਤਿ ਸ਼੍ਰੀ ਅਕਾਲ ਤੇਰੇ ਨਾਲ ਹੈ? ਬਹੁਤ ਵਧੀਆ ਕੀਤਾ ਤੂੰ ਤੇ। ਕਲੈਣੀਏ ਕਲੈਣੀਏ, ਮੱਥੇ ਤੇ ਹੱਥ ਰੱਖ ਕੇ ਘਰ ਦਾ ਜਾੜਾ ਮੰਗਣ ਡਈ ਆ। ਜਦੋਂ ਦੀ ਆਈ ਹੈ ਨਾ ਪੁੱਠੇ ਪੈਰਾਂ ਵਾਲੀਏ, ਉਦੋਂ ਦਾ ਘਰ ਦਾ ਜਾੜਾ ਹੀ ਹੋਣ ਡਿਆ ਵਾ। ਲੋਕਾਂ ਦੀਆਂ ਨਹੁੰਆਂ ਆਉਂਦੀਆਂ ਵਾ ਨਾ ਤੇ ਘਰ 'ਚ ਰੰਗ ਭਾਗ ਲੱਗ ਜਾਂਦੇ ਆ, ਤੇ ਤੂੰ ਜਦੋਂ ਦੀ ਆਈ ਨਾ ਸਾਡਾ ਘਰ ਹੇਠਾਂ ਨੂੰ ਹੀ ਗਿਆ ਵਾ। ਇਹ ਆਏ।
ਹਾਂ, ਇੱਥੇ ਅੰਦਰ ਹੀ ਹੋਣਾ ਆ ਨਾ।
ਜੀ ਪਤਾ ਨਹੀਂ ਕਿੰਨੇ ਕੁ ਤਾਨੇ ਸੁਣਨੇ ਪੈਣੇ। ਇਹਨਾਂ ਨੇ ਚੱਲਣ ਦੇਣੀ ਵੀ ਹੈ ਕਿ ਨਹੀਂ ਮੇਰੀ। ਮੈਨੂੰ ਨਹੀਂ ਲੱਗਦਾ ਜਿੰਨੀਆਂ ਇਹ ਮਾਵਾਂ ਧੀਆਂ ਤੇਜ਼ ਆ ਮੇਰੀ ਮੰਨਣਗੇ। ਇਹਨਾਂ ਨੇ ਤਾਂ ਆਪਣੀ ਮਰਜ਼ੀ ਕਰਕੇ ਛੱਡਣੀ ਆ।
ਹਾਂ, ਬੈਠਾ ਮੈਂ ਹੁਣ ਮੱਥੇ ਤੇ ਹੱਥ ਰੱਖ ਕੇ, ਪਾਈਆਂ ਨਾ ਟੈਨਸ਼ਨਾਂ।
ਆ ਗਈ ਭੈਣ, ਬਹਿ ਜਾ ਭੈਣ।
ਬਹਿਣਾ ਕੀ ਆ ਮੈਂ, ਹੈ? ਆਉਂਦਿਆਂ ਤੁਹਾਡੀਆਂ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ ਵਾ। ਤੈਨੂੰ ਮੈਂ ਕਦੋਂ ਦਾ ਸਮਝਾਉਣੀ ਸੀ ਵੀ ਦੂਜਾ ਵਿਆਹ ਕਰ ਲਾ, ਵਿਆਹ ਕਰ ਲਾ, ਕਰ ਲਾ, ਪਰ ਤੂੰ ਨਹੀਂ ਮੰਨਿਆ ਉਦੋਂ।